ਆ ਨਵੀਂ ਰੀਤ ਕਿਹੜੀ ਇਹ ਚਲਾਉਣ ਲੱਗੇ ਆ ਜੀ, ਮਾਤਮੀ ਬੈਂਡ ਵਜਾ ਦੇਣਾ। ਮੈਂ ਸਮਝਦਾ ਇਹ ਸਰਕਾਰ ਦਾ ਬੈਂਡ ਵੱਜਣ ਵਾਲਾ। ਇਹ ਬਿਲਕੁਲ ਖਾਲਸੇ ਨੂੰ ਇਹਦਾ ਵਿਰੋਧ ਕਰਨਾ ਚਾਹੀਦਾ, ਸਮੁੱਚੀ ਸਿੱਖ ਕੌਮ ਨੂੰ। ਕਿੱਦਾਂ ਨੌਂ ਸਾਲ ਤੇ ਸੱਤ ਸਾਲ ਦੇ ਉਹ ਮਹਾਨ ਬਾਬੇ ਸੂਬੇ ਦੀ ਕਚਹਿਰੀ ਦੇ ਵਿੱਚ ਜਾ ਕੇ ਜਿਹੜੇ ਡੋਲੇ ਨਹੀਂ, ਉਹਨਾਂ ਨੇ ਉੱਥੇ ਉੱਚੀ ਉੱਚੀ ਜੈਕਾਰੇ ਛੱਡੇ ਤੇ ਇਹ ਮਾਤਮੀ ਧੁਨਾਂ ਦੀ ਗੱਲਾਂ ਕਰਨ ਡਏ। ਕਦੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੇ ਹਮਲਾ, ਕਦੀ ਉਹਨਾਂ ਦੇ ਸ਼ਹੀਦਾਂ ਤੇ ਹਮਲਾ, ਤੇ ਕਦੀ ਆ ਕਿਹੜੇ ਪਾਸੇ ਨੂੰ ਤੋਰ ਰਹੇ ਆ ਜੀ, ਮਾਤਮੀ ਧੁਨਾਂ ਵਜਾ ਲਓ। ਬਿਲਕੁਲ ਇਹਦੇ ਵਿਰੁੱਧ ਹਾਂ ਜੀ ਅਸੀਂ, ਬਿਲਕੁਲ ਇਹ ਬਰਦਾਸ਼ਤ ਨਹੀਂ ਕੀਤਾ ਜਾਊ। ਮੈਂ ਸਮਝਦਾ ਕਿ ਅਕਾਲ ਤਖਤ ਸਾਹਿਬ ਦੇ ਜਿਹੜੇ ਜਥੇਦਾਰ ਨੇ ਉਹ ਆਪਣੀਆਂ ਜ਼ਿੰਮੇਵਾਰੀਆਂ ਤੋਂ ਭੱਜ ਗਏ। ਅਗਰ ਅਕਾਲ ਤਖਤ ਸਾਹਿਬ ਦੇ ਜਥੇਦਾਰ ਉਹਨਾਂ ਦੀ ਜ਼ਮੀਰ ਜਾਗਦੀ ਹੁੰਦੀ ਤਾਂ ਬਿਲਕੁਲ ਇਸ ਗੱਲ ਦਾ ਵਿਰੋਧ ਕਰਦੇ ਹੋ। ਹੁਣ ਤੱਕ ਉਹ ਸੁੱਤੇ ਪਏ ਆ, ਹੁਣ ਤੱਕ ਉਹ ਕਿਉਂ ਨਹੀਂ ਉਹਨਾਂ ਨੇ ਬਿਆਨ ਦਿੱਤਾ? ਸਾਰੇ ਵਿੱਚੋਂ ਇੱਕ ਨੇ, ਭਾਵੇਂ ਬਾਦਲ ਲਾਣਾ, ਭਾਵੇਂ ਆਮ ਪਾਰਟੀ ਤੇ ਭਾਵੇਂ ਕਾਂਗਰਸ ਹੈ, ਤਾਰਾਂ ਤੇ ਇਹਨਾਂ ਦੀਆਂ ਦਿੱਲੀ ਵਾਲਿਆਂ ਦੇ ਨਾਲ ਜੁੜੀਆਂ ਨੇ। ਆ ਜਗ੍ਹਾ ਜਗ੍ਹਾ ਹੁਣ ਮੁੰਡੇ ਮਾਰੇ ਜਾ ਰਹੇ ਆ, ਮੈਂ ਸਮਝਦਾ ਕੋਈ ਗੈਂਗਸਟਰ, ਕੋਈ ਮੁਕਾਬਲਾ, ਤੇ ਗੁਰੂ ਗ੍ਰੰਥ ਸਾਹਿਬ ਦੇ ਦੋਸ਼ੀ ਜਿਹੜੇ ਆ ਉਹ ਅਜੇ ਤੱਕ ਨਹੀਂ ਫੜੇ ਗਏ।
A V P news Punjab ਦੇਖ ਰਹੇ ਹੋ ਤੁਸੀਂ ਤੇ ਮੈਂ ਸਿਮਰਨ। ਸੋ ਜਿਸ ਤਰ੍ਹਾਂ ਚਾਰ ਛੋਟੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਵਸ ਤੇ ਪੰਜਾਬ ਸਰਕਾਰ ਵੱਲੋਂ, ਸੀਐਮ ਭਗਵੰਤ ਮਾਨ ਵੱਲੋਂ ਜੋ ਕਿ ਸਤਾਈ ਦਸੰਬਰ ਨੂੰ ਮਾਤਮੀ ਬੈਂਡ ਵਜਾਉਣ ਤੇ ਹੁਕਮ ਜਾਰੀ ਕੀਤੇ ਗਏ ਨੇ, ਉਸ ਬਾਰੇ ਆਪਾਂ ਗੱਲਬਾਤ ਕਰਦੇ ਹਾਂ। ਸਾਡੇ ਨਾਲ ਅੱਜ Shiromani Akali Dal Amritsar Fateh ਤੋਂ ਜ਼ਿਲ੍ਹਾ ਪ੍ਰਧਾਨ ਜਸਵੰਤ ਸਿੰਘ ਚੀਮਾ ਮੌਜੂਦ ਰਹਿਣਗੇ ਅੱਜ ਦੀ ਖਾਸ ਇੰਟਰਵਿਊ ਦੇ ਵਿੱਚ ਤੇ ਗੱਲਬਾਤ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਸਰ, ਸਵਾਗਤ ਹੈ ਤੁਹਾਡਾ A V P news Punjab ਦੇ ਵਿੱਚ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਹਾਡੇ ਚੈਨਲ ਦਾ, ਤੁਸੀਂ ਆਣ ਕੇ ਜਿਹੜੀ ਮੇਰੇ ਨਾਲ ਵਿਚਾਰ ਸਾਂਝੇ ਕਰਨ ਦੀ ਸਾਂਝ ਪਾਈ ਹੈ, ਮੈਂ ਸਮਝਦਾ ਬਹੁਤ ਤੁਹਾਡਾ ਵੱਡਾ ਯੋਗਦਾਨ ਹੈ।
ਜੀ ਬਿਲਕੁਲ ਜੀ।
ਗੱਲ ਇਹ ਹੈ ਕਿ ਜਿਹੜੀ ਭਗਵੰਤ ਮਾਨ ਨੇ ਕਲਗੀਧਰ ਪਾਤਸ਼ਾਹ ਦੇ ਸਾਹਿਬਜ਼ਾਦਿਆਂ ਦੀ ਸ਼ਹੀਦ ਦਿਹਾੜੇ ਦੇ ਮੁੱਖ ਰੱਖਦੇ ਹੋਏ ਇਹ ਗੱਲ ਕਹੀ ਆ ਵੀ ਉੱਦਣ ਦਸ ਵੱਜ ਕੇ ਦਸ ਮਿੰਟ ਤੇ ਮਾਤਮੀ ਬੈਂਡ ਦੀਆਂ ਧੁਨਾਂ ਇੱਕ ਮਿੰਟ ਲਈ ਵਜਾਈਆਂ ਜਾਣਗੀਆਂ।
ਜੀ
ਮੈਂ ਸਮਝਦਾ ਇਹ ਇੱਕ ਬਹੁਤ ਘਿਨਾਉਣੀ ਹਰਕਤ ਕੀਤੀ ਹੈ ਉਹਨਾਂ, ਕਿਉਂਕਿ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਜਿਹੜਾ ਖਾਲਸਾ ਉਹ ਦੁਨੀਆ ਤੋਂ ਨਿਆਰਾ ਹੈ ਤੇ ਕਲਗੀਧਰ ਪਾਤਸ਼ਾਹ ਨੇ ਸਾਨੂੰ ਨਿਆਰੇ ਹੋਣ ਦਾ ਜਿਹੜਾ ਰਾਹ ਦੱਸਿਆ।
ਜੀ ਜੀ
ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਕਲਗੀਧਰ ਪਾਤਸ਼ਾਹ ਜਿਹੜੇ ਨਾ ਤਾਂ ਉਹਨਾਂ ਵਰਗਾ ਕੋਈ ਹੋਇਆ ਤੇ ਨਾ ਹੀ ਕੋਈ ਹੋਣਾ। ਚਮਕੌਰ ਦੀ ਕੱਚੀ ਗੜੀ ਵਿੱਚ ਜਦੋਂ ਦਸ ਲੱਖ ਦਾ ਘੇਰਾ ਪਿਆ ਤੇ ਚਾਲੀ ਸਿੰਘ ਨਾਲ ਨੇ ਸਤਿਗੁਰੂ ਦਾ ਸਤਿਗੁਰਾਂ ਦੇ, ਤੇ ਉਧਰੋਂ ਦਸ ਲੱਖ ਫੌਜ ਹੈ ਤੇ ਪੰਜ ਪੰਜ ਸਿੰਘਾਂ ਦਾ ਜਥਾ ਬਣਾ ਕੇ ਕਲਗੀਧਰ ਪਾਤਸ਼ਾਹ ਉਹਨਾਂ ਨੂੰ ਭੇਜ ਰਹੇ ਨੇ ਮੈਦਾਨੇ ਜੰਗ ਨੂੰ।
ਜੀ,
ਤੇ ਜਦੋਂ ਜਿਹਦੇ ਵਿੱਚ ਤਿੰਨ ਪਿਆਰੇ ਤੇ ਦੋ ਸਾਹਿਬਜ਼ਾਦੇ ਚਮਕੌਰ ਦੀ ਪਵਿੱਤਰ ਧਰਤੀ ਤੇ ਸ਼ਹੀਦ ਹੋਏ, ਤੇ ਜਦੋਂ ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਤੇ ਬਾਬਾ ਜੀ ਜੀਤ ਸਿੰਘ ਉਹ ਸ਼ਹੀਦ ਹੋਏ ਨਾ, ਤੇ ਕਲਗੀਧਰ ਪਾਤਸ਼ਾਹ ਨੇ ਦੋਨਾਂ ਦੀ ਸ਼ਹਾਦਤ ਮੌਕੇ ਪੰਜ ਪੰਜ ਜਕਾਰੇ ਛੱਡੇ।
ਜੀ ਜੀ ਜੀ
ਖਾਲਸੇ ਦਾ ਇੱਕ ਨਿਆਰਾਪਨ ਇਹ ਹੈ ਕਿ ਜਦੋਂ ਕੋਈ ਜਨਮ ਹੁੰਦਾ ਤਾਂ ਉਸ ਮੌਕੇ ਵੀ ਆਨੰਦ ਸਾਹਿਬ ਦਾ ਪਾਠ, ਕੀਰਤਨ ਤੇ ਆਨੰਦ ਸਾਹਿਬ ਦਾ ਪਾਠ, ਤੇ ਉਦੋਂ ਵੀ ਰਾਜ ਕਰੇਗਾ ਖਾਲਸਾ ਦੇ ਜਿਹੜੇ ਸੋਹਲੇ ਗਾਏ ਜਾਂਦੇ ਨੇ। ਤੇ ਜਦੋਂ ਕਿਸੇ ਦੀ ਮੌਤ ਹੋ ਜਾਂਦੀ ਹੈ ਤੇ ਉਦੋਂ ਵੀ ਇਹੋ ਹੀ ਕੀਰਤਨ, ਆਨੰਦ ਸਾਹਿਬ, ਆਨੰਦ ਪਿਆ ਮੇਰੀ ਮਾਏ, ਤੇ ਉਦੋਂ ਵੀ ਰਾਜ ਦੀ ਗੱਲ ਕੀਤੀ ਜਾਂਦੀ ਆ।
ਜੀ ਜੀ।
ਤੇ ਮੈਂ ਸਮਝਦਾ ਇਹ ਭਗਵੰਤ ਮਾਨ ਨੂੰ ਇਹ ਪਤਾ ਨਹੀਂ ਕਿਹੜਾ ਸੁਪਨਾ ਆ ਗਿਆ ਵੀ ਉਹ ਜੀ ਧੁਨਾਂ ਵਜਾਈਆਂ ਜਾਣਗੀਆਂ, ਕਿਉਂਕਿ ਉਹਨਾਂ ਨੇ ਧੁਨਾਂ ਉਹਨਾਂ ਲੋਕਾਂ ਦੀਆਂ ਵਜਾਈਆਂ ਜਾਂਦੀਆਂ ਨੇ, ਮਾਤਮੀ ਧੁਨਾਂ, ਜਿਹੜਾ ਇੱਥੇ ਦੁਨੀਆ ਨੂੰ ਲੁੱਟ ਕੇ ਚਲੇ ਗਏ ਹੋਣ। ਤੇ ਮੈਂ ਸਮਝਦਾ ਕਿਸੇ ਨੇ ਉਹਨਾਂ ਨੂੰ ਪੁੱਛਣਾ ਨਹੀਂ। ਕਲਗੀਧਰ ਪਾਤਸ਼ਾਹ ਦੇ ਲਾਲਾਂ ਨੂੰ ਤਾਂ ਦੁਨੀਆ ਮੈਂ ਸਮਝਦਾ ਜੋ ਸਿਖਾ ਗਏ ਉਹ ਛੋਟੇ ਛੋਟੇ ਬਾਬਿਆਂ ਨੇ ਜਿਹੜੀ ਕੁਰਬਾਨੀ ਕਰਤੀ, ਮੈਂ ਸਮਝਦਾ ਸਾਡਾ ਜਿਹੜਾ ਖਾਲਸੇ ਦਾ ਜਿਹੜਾ ਰਹਿਤਾਂ ਨੇ ਜਾਂ ਖਾਲਸੇ ਦੇ ਜਿਹੜੇ ਅਸੂਲ ਨੇ, ਖਾਲਸੇ ਦੇ ਅਸੂਲ ਜਕਾਰੇ ਨਗਾਰੇ ਧੌਂਸੇ, ਤੇ ਮੈਂ ਸਮਝਦਾ ਸਾਡੇ ਨਗਰ ਕੀਰਤਨ ਸਾਡਾ ਸਾਡਾ ਇਹ ਪੁਰਾਤਨ ਹੀ ਚੱਲਦਾ ਆ ਰਿਹਾ ਆ।
ਜੀ
ਨਵੀਂ ਰੀਤ ਕਿਹੜੀ ਇਹ ਚਲਾਉਣ ਲੱਗੇ ਆ ਜੀ, ਮਾਤਮੀ ਬੈਂਡ ਵਜਾ ਦੇਣਾ।
ਜੀ
ਮੈਂ ਸਮਝਦਾ ਇਹ ਸਰਕਾਰ ਦਾ ਬੈਂਡ ਵੱਜਣ ਵਾਲਾ, ਇਹਨਾਂ ਜਿਹੜਾ ਮਾਤਮੀ ਬੈਂਡ ਜਿਹੜਾ ਵਜਾਉਣ ਨੂੰ ਫਿਰਦੇ ਆ ਨਾ, ਇਹ ਬਿਲਕੁਲ ਖਾਲਸੇ ਨੂੰ ਇਹਦਾ ਵਿਰੋਧ ਕਰਨਾ ਚਾਹੀਦਾ ਸਮੁੱਚੀ ਸਿੱਖ ਕੌਮ ਨੂੰ।
ਜੀ ਜੀ
ਬਿਲਕੁਲ ਉਹਨਾਂ ਨੇ ਸਾਨੂੰ ਜਿਉਣਾ ਸਿਖਾਤਾ। ਛੋਟੀ ਛੋਟੀ ਉਮਰ ਦੇ ਵੱਡੇ ਬਾਬਿਆਂ ਨੇ ਸਾਨੂੰ ਜ਼ਿੰਦਗੀ ਜਿਉਣ ਦਾ ਰਾਹ ਦੱਸਤਾ।
ਜੀ
ਕਿੱਦਾਂ ਨੌ ਸਾਲ ਤੇ ਸੱਤ ਸਾਲ ਦੇ ਉਹ ਮਹਾਨ ਬਾਬੇ ਸੂਬੇ ਦੀ ਕਚਹਿਰੀ ਦੇ ਵਿੱਚ ਜਾ ਕੇ ਜਿਹੜੇ ਡੋਲੇ ਨਹੀਂ, ਤੇ ਉਹਨਾਂ ਨੇ ਉੱਥੇ ਉੱਚੀ ਉੱਚੀ ਜਕਾਰੇ ਛੱਡੇ, ਤੇ ਇਹ ਮਾਤਮੀ ਧੁਨਾਂ ਦੀ ਗੱਲਾਂ ਕਰਨ ਡਏ।
ਜੀ
ਬਿਲਕੁਲ ਅਸੀਂ ਇਸ ਦੇ ਵਿਰੁੱਧ ਹਾਂ, ਕਿਉਂਕਿ ਇਹੋ ਜਿਹੀਆਂ ਧੁਨਾਂ ਇਹ ਆਰ ਐਸ ਐਸ ਜਿਹੜੀ ਆ ਉਹ ਸਿੱਖ ਕੌਮ ਨੂੰ ਇਹੋ ਜਿਹੇ ਕਦੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੇ ਹਮਲਾ, ਕਦੀ ਉਹਨਾਂ ਦੇ ਸ਼ਹੀਦਾਂ ਤੇ ਹਮਲਾ, ਤੇ ਕਦੀ ਆ ਕਿਹੜੇ ਪਾਸੇ ਨੂੰ ਤੋਰ ਰਹੇ ਆ ਜੀ, ਮਾਤਮੀ ਧੁਨਾਂ ਵਜਾ ਲਓ।
ਬਿਲਕੁਲ ਇਹਦੇ ਵਿਰੁੱਧ ਹਾਂ ਜੀ ਅਸੀਂ, ਬਿਲਕੁਲ ਇਹ ਬਰਦਾਸ਼ਤ ਨਹੀਂ ਕੀਤਾ ਜਾਊ।
ਜੀ। ਜੇਕਰ ਗੱਲ ਕਰੀਏ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ ਵੱਲੋਂ ਆਪਣੀ ਕੌਮ ਨੂੰ ਕੀ ਸੰਦੇਸ਼ ਦਿੱਤਾ ਗਿਆ ਉਹਨਾਂ ਵੱਲੋਂ?
ਮੈਂ ਸਮਝਦਾ ਕਿ ਅਕਾਲ ਤਖਤ ਸਾਹਿਬ ਦੇ ਜਿਹੜੇ ਜਥੇਦਾਰ ਨੇ, ਉਹ ਆਪਣੀਆਂ ਜ਼ਿੰਮੇਵਾਰੀਆਂ ਤੋਂ ਭੱਜ ਗਏ।
ਜੀ।
ਅਗਰ ਅਕਾਲ ਤਖਤ ਸਾਹਿਬ ਦੇ ਜਥੇਦਾਰ, ਉਹਨਾਂ ਦੀ ਜ਼ਮੀਰ ਜਾਗਦੀ ਹੁੰਦੀ ਤਾਂ ਬਿਲਕੁਲ ਇਸ ਗੱਲ ਦਾ ਵਿਰੋਧ ਕਰਦੇ ਹੋ। ਹੁਣ ਤੱਕ ਉਹ ਸੁੱਤੇ ਪਏ ਆ, ਹੁਣ ਤੱਕ ਉਹ ਕਿਉਂ ਨਹੀਂ ਉਹਨਾਂ ਨੇ ਬਿਆਨ ਦਿੱਤਾ? ਇਹ ਭਗਵੰਤ ਮਾਨ ਨੇ ਕਿਹੜਾ ਕਿਹੜੇ ਪਾਸੇ ਲਾਤਾ ਸਾਨੂੰ?
ਜੀ।
ਗੱਲ ਇਹ ਆ ਜੀ, ਇਹ ਜਿਹੜੇ ਜੇਬਾਂ ਚੋਂ ਨਿਕਲੇ ਜਥੇਦਾਰ ਨੇ, ਬਿਲਕੁਲ ਇਹਨਾਂ ਦੀਆਂ ਤਾਰਾਂ ਵੀ ਉੱਥੇ ਹੀ ਜੁੜੀਆਂ ਨੇ ਜਿੱਥੇ ਭਗਵੰਤ ਮਾਨ ਦੀਆਂ ਜੁੜੀਆਂ ਨੇ। ਜੋ ਭਗਵੰਤ ਮਾਨ ਮੈਂ ਸਮਝਦਾ ਉਹ ਚਾਹੁੰਦਾ, ਉਹਦੇ ਤੇ ਇਹ ਪਹਿਰਾ ਦੇ ਰਹੇ ਨੇ ਜਥੇਦਾਰ। ਸਾਰੇ ਵਿੱਚੋਂ ਇੱਕ ਨੇ, ਭਾਵੇਂ ਬਾਦਲ ਲਾਣਾ, ਭਾਵੇਂ ਆਮ ਪਾਰਟੀ ਤੇ ਭਾਵੇਂ ਕਾਂਗਰਸ ਹੈ, ਤਾਰਾਂ ਤੇ ਇਹਨਾਂ ਦੀਆਂ ਦਿੱਲੀ ਵਾਲਿਆਂ ਦੇ ਨਾਲ ਜੁੜੀਆਂ ਨੇ। ਇੱਥੇ ਤਾਂ ਪੰਜਾਬ ਜਿਹੜਾ, ਕੌਮ ਜਿਹੜੀ ਆ, ਉਹ ਨਿਹੱਥੀ ਹੋਈ ਪਈ ਆ। ਮੈਂ ਸਮਝਦਾ, ਵੇਖੋ ਆ ਜਗ੍ਹਾ ਜਗ੍ਹਾ ਹੁਣ ਮੁੰਡੇ ਮਾਰੇ ਜਾ ਰਹੇ ਆ, ਮੈਂ ਸਮਝਦਾ ਕੋਈ ਗੈਂਗਸਟਰ, ਕੋਈ ਮੁਕਾਬਲਾ, ਤੇ ਗੁਰੂ ਗ੍ਰੰਥ ਸਾਹਿਬ ਦੇ ਦੋਸ਼ੀ ਜਿਹੜੇ ਆ ਉਹ ਅਜੇ ਤੱਕ ਨਹੀਂ ਫੜੇ ਗਏ।